ਤੇ ਤੁਹਾਡਾ ਬਹੁਤ ਬਹੁਤ ਸਵਾਗਤ। ਰੇਹੜੀਆਂ ਦੇ ਹਾਲਾਤ ਲਗਾਤਾਰ ਤੁਸੀਂ ਦੇਖ ਚੁੱਕੇ ਹੋ, ਨਕੋਦਰ ਦੇ ਔਰ ਮਹਿਤਪੁਰ ਦੇ ਹਾਲਾਤ ਇੰਨੇ ਬੱਤਰ ਸੀ ਕਿ ਬੋਲ ਕੇ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕੀਤੇ ਜਾ ਸਕਦੇ। ਪਰ ਇੱਕ ਗੱਲ ਹੋਰ ਵੀ ਹੈ, ਭਈਏ ਜੋ ਹੁੰਦੇ ਆ, ਕਹਿ ਸਕਦੇ ਆ ਕੋਈ ਭਾਈ ਸਾਹਿਬ ਕਹਿੰਦੇ ਆ ਜਾਂ ਪ੍ਰਵਾਸੀ ਹੈ, ਉਹ ਸਫਾਈ ਤਾਂ ਨਹੀਂ ਰੱਖਦੇ। ਪਰ ਅਸੀਂ ਇੱਕ ਪੰਜਾਬੀ ਹੋਟਲ ਦੇ ਬਾਹਰ ਮੈਂ ਮੌਜੂਦ ਹਾਂ। ਅੱਜ ਇਸ ਪੰਜਾਬੀ ਹੋਟਲ ਦਾ ਮਹਿਤਪੁਰ ਦਾ ਦਿਖਾਵਾਂਗੇ ਕਿ ਇਹ ਕਿੰਨੀ ਕੁ ਸਫਾਈ ਰੱਖਦੇ ਆ। ਤਾਂ ਪਹਿਲੀ ਤਸਵੀਰ ਦੇਖ ਲਓ, ਕਿੱਥੋਂ ਲੋਕ ਮਠਿਆਈ ਲੈਣ ਆਉਂਦੇ ਆ। ਤਾਂ ਪਹਿਲੀ ਤਸਵੀਰ ਦੇਖ ਲਓ ਕਿ ਅਕਸਰ ਪਹਿਲੇ ਮੈਂ ਇੱਕ ਗੱਲ ਦੇਖਣ ਜ਼ਰੂਰ ਮਿਲੀ ਕਿ ਸਿਰ ਸਾਰਿਆਂ ਦੇ ਜ਼ਰੂਰ ਢਕੇ ਹੋਏ ਆ, ਪਰ ਸਮਾਨ ਕਿੱਦਾਂ ਦਾ ਬਣਾਉਂਦੇ ਆ ਉਹ ਵੀ ਦਿਖਾਵਾਂਗੇ। ਇਕੱਲੀ ਇੱਥੋਂ ਤੱਕ ਨਹੀਂ, ਕਿਉਂਕਿ ਇਹ ਸਟਾਰਟਿੰਗ ਹੈ। ਤਾਂ ਇਹ ਸਟਾਰਟਿੰਗ ਦੀਆਂ ਤਸਵੀਰਾਂ ਨੇ ਦੇ ਇਹ ਜਿੱਥੇ ਕਿ ਬੈਠ ਕੇ ਜਦੋਂ ਕੋਈ ਬੰਦਾ ਆਉਂਦਾ, ਚਾਹ ਪਾਣੀ ਪੀਂਦੇ ਆ, ਤਾਂ ਇਹ ਉਹ ਤਸਵੀਰ ਹੈ। ਇਹ ਸਾਰੀ ਤੁਸੀਂ ਕੈਮਰੇ ਦੇ ਜ਼ਰੀਏ ਦੇਖ ਰਹੇ ਹੋ। ਪਹਿਲੀ ਤਸਵੀਰ ਹੈ, ਇੱਥੋਂ ਤੱਕ ਅੱਗੇ ਕਸਟਮਰ ਵੀ ਬੈਠੇ ਆ, ਇਹ ਕਸਟਮਰ ਵੀ ਬੈਠੇ ਆ, ਕੁਰਸੀਆਂ ਟੇਬਲ ਦੇ ਉੱਪਰ ਬੈਠੇ ਕਸਟਮਰ ਜੋ ਬੈਠੇ ਆ। ਔਰ ਜੋ ਰੇਹੜੀਆਂ ਵਾਲਿਆਂ ਦੇ ਹਾਲਾਤ ਸੀ ਤੁਸੀਂ ਉਹ ਵੀ ਸਾਰੇ ਦੇਖੇ ਸੀ। ਇਹ ਪੂਰੇ ਫਰੰਟ ਦੁਕਾਨ ਹੈ, ਪਿੱਛੇ ਕੋਈ ਵੀ ਇੱਥੇ ਬਰਤਨ ਵਗੈਰਾ ਜਾਂ ਆਪਾਂ ਕਹਿ ਕਹਿ ਦਈਏ ਕੋਈ ਇੱਥੇ ਸਾਫ ਸਫਾਈ ਵਾਲਾ ਕੰਮ, ਧੋਣ ਧੋਈ ਦਾ ਕੰਮ ਇੱਥੇ ਨਹੀਂ ਹੈ ਕੋਈ ਵੀ। ਇੱਕ ਗੱਲ ਤਾਂ ਪੱਕੀ ਹੈ ਕਿ ਜੋ ਧੋਣ ਧੋਈ ਦਾ ਕੰਮ ਸੀ ਇੱਥੇ ਬਿਲਕੁਲ ਨਹੀਂ ਹੈ। ਉਹ ਦੂਜੀ ਸਾਈਡ ਜਿੱਥੇ ਕਰਦੇ ਆ ਉਹ ਆਪਾਂ ਦਿਖਾਵਾਂਗੇ। ਤਾਂ ਇਧਰੋਂ ਦੀ ਤਸਵੀਰ ਸਾਰੀ ਆਪਾਂ ਦਿਖਾ ਰਹੇ ਹਾਂ। ਅਗਲੀ ਤਸਵੀਰ ਦਿਖਾਵਾਂਗੇ ਹੁਣ ਇੱਥੇ ਕਿ ਜੋ ਕਸਟਮਰ ਹੈ, ਸੋਰੀ, ਜੋ ਇਹਨਾਂ ਦੇ ਕਾਰੀਗਰ ਸਮਾਨ ਬਣਾਉਂਦੇ ਆ ਉਹਨਾਂ ਦੇ ਹਾਲਾਤ ਕੀ ਹੈ, ਕੀ ਕੀ ਬਣਾਉਂਦੇ ਆ, ਉਧਰੋਂ ਬਣਾ ਕੇ ਜਦੋਂ ਇੱਧਰ ਲੈ ਆਉਂਦੇ ਆ। ਤਾਂ ਮੈਂ ਹੋਟਲ ਦਾ ਇੱਕ ਵਾਰ ਨਾਮ ਜ਼ਿਕਰ ਨਹੀਂ ਕਰੂੰਗਾ, ਪੂਰੀ ਵੀਡੀਓ ਤੁਸੀਂ ਦੇਖ ਲਓ, ਉਸ ਤੋਂ ਬਾਅਦ ਹੋਟਲ ਦਾ ਵੀ ਜ਼ਿਕਰ ਕਰਾਂਗੇ। ਇੱਧਰ ਇਹਨਾਂ ਦੇ ਓਨਰ ਬੈਠੇ ਆ ਜੋ ਸਾਹਮਣੇ ਤਸਵੀਰ ਦੇ ਵਿੱਚ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਪਰ ਉਹਨਾਂ ਤੋਂ ਫਿਰ ਪੁੱਛਾਂਗੇ, ਜੋ ਕੋਈ ਕਮੀ ਹੈ ਤਾਂ ਜ਼ਰੂਰ ਪੁੱਛਾਂਗੇ, ਜੇ ਸੁਧਾਰ ਹੈ ਤਾਂ ਉਹ ਵਧੀਆ ਗੱਲ ਹੈ। ਬਾਕੀ ਫਰੰਟ ਦੀਆਂ ਤਸਵੀਰਾਂ ਨੇ, ਕਾਫੀ ਸਟਾਰਟਿੰਗ ਚੰਗੀ ਹੈ, ਇਹ ਆਪਾਂ ਕਹਿ ਸਕਦੇ ਹਾਂ ਕਿ ਸਟਾਰਟਿੰਗ ਚੰਗੀ ਹੈ, ਵਧੀਆ ਹੈ। ਤਾਂ ਉਸ ਤੋਂ ਅੱਗੇ ਤਸਵੀਰ ਆਪਾਂ ਹੁਣ ਦਿਖਾਉਂਦੇ ਆ, ਇੱਧਰ ਕਿੱਧਰ ਇਹ ਸਮਾਨ ਬਣਾਉਂਦੇ ਆ। ਤਾਂ ਹੁਣ ਇਹ ਇੱਧਰ ਇਹ ਤਸਵੀਰ ਦੇਖ ਲਓ, ਇੱਧਰ ਜੋ ਵੀ ਸਮਾਨ ਇਹ ਬਾਈ ਬਣਾਉਂਦੇ ਆ। ਤਾਂ ਇੱਕ ਗੱਲ ਤਾਂ ਗੱਲ ਸਾਫ਼ ਦੀ ਇੱਕ, ਬਾਈਆਂ ਦੇ ਸਿਰ ਸਾਰਿਆਂ ਦੇ ਢੱਕੇ ਹੋਇਆ, ਕੱਲਾ ਮੈਂ ਹੀ ਇੱਥੇ ਅਜਿਹਾ ਵਿਅਕਤੀ ਜਿਨ੍ਹਾਂ ਦਾ ਸਿਰ ਨਹੀਂ ਢੱਕਿਆ ਹੋਇਆ। ਬਾਈ ਜੀ ਬੜੇ ਗਲਵਸ ਗਲੂਵਜ਼ ਪਾਇਆ, ਬੜੀ
ਹਾਂਜੀ, ਸਭ ਕੁਝ ਪਾ ਕੇ ਸਾਫ ਸੁਥਰਾ ਕੀਤਾ ਜੀ।
ਇਹ ਸਾਰਾ ਦਿਨ ਏਦਾਂ ਹੀ ਪਾ ਕੇ ਰੱਖਦੇ ਹੋ?
ਹਾਂਜੀ, ਸਾਰੇ ਇੱਦਾਂ ਹੀ ਪਾ ਕੇ ਰੱਖਦੇ ਸਾਰਾ।
ਕਸਟਮਰ ਏਦਾਂ ਹੀ ਅਟੈਂਡ ਸਾਰੇ ਕਰਦੇ ਹੋ?
ਹਾਂਜੀ ਹਾਂਜੀ।
ਤੇ ਇੱਕ ਪੰਜਾਬ ਦੇ ਰਹਿਣ ਵਾਲੇ ਹੋ ਤੁਸੀਂ? ਪੰਜਾਬ ਪੰਜਾਬ ਦੇ, ਠੀਕ ਹੈ,
ਹਾਂ, ਪੰਜਾਬ ਦੇ ਹੀ ਰਹਿਣ ਵਾਲੇ ਆ ਸਾਰੇ, ਥੋੜ੍ਹੇ ਜਿਹੇ ਵਿੱਚ ਦੂਜੇ ਬੰਦੇ ਆ, ਉਹ ਹਲੇ ਨਵੇਂ ਆਏ ਆ।
ਠੀਕ ਹੈ। ਬਾਈ ਜੀ ਇੱਕ ਗੱਲ ਹੋਰ ਹੈ, ਨਵੇਂ ਚੱਲ ਆਏ ਆ, ਸਾਰਿਆਂ ਦੇ ਗਲਵਸ ਪਾਏ ਹੋਏ ਆ।
ਹਾਂਜੀ
ਦੇਖੋ ਤੁਸੀਂ ਕਾਰੀਗਰ ਹੋ, ਇੱਕ ਰੇਹੜੀ ਵਾਲੇ ਅਕਸਰ ਕਿਤੇ ਨਾ ਕਿਤੇ ਕਾਰੀਗਰ ਤੇ ਵੀ ਆਪਣੇ ਆਪ ਨੂੰ ਖਵਾਉਂਦੇ ਆ, ਕੁਛ ਬਣਾਉਣਾ ਆਉਂਦਾ ਤਾਂ ਹੀ ਕਾਰੀਗਰ ਹੈ ਨਾ, ਉਹ ਸਫਾਈ ਕਿਉਂ ਨਹੀਂ ਰੱਖਦੇ ਜਮਾਂ?
ਹਾਂਜੀ ਹਾਂਜੀ। ਸਫਾਈ ਆਪਦੀ ਆਪਦੀ, ਜਿਹੜੀਆਂ ਆਪਾਂ ਕਿੱਦਾਂ ਰੇਹੜੀ ਚਲਾਉਣੀ, ਵਧੀਆ ਕੰਮ ਚਲਾਉਣਾ, ਥੋੜ੍ਹੀ ਸਫਾਈ ਰੱਖਾਂਗੇ ਤਾਂ ਫੇਰ ਹੀ ਚੱਲੂਗਾ ਜੀ।
ਉਹ ਸਾਰਾ ਕੰਮ ਓਕੇ ਹੈ। ਤੇ ਆ ਜਾਓ ਅੱਗੇ, ਇਹਨਾਂ ਤੋਂ ਬਾਈ ਮਾੜਾ ਮੋਟਾ ਕੁਛ ਪਾ ਲਿਓ ਯਾਰ, ਇਹ ਵੀ ਚੰਗਾ ਲੱਗ ਰਿਹਾ ਨਾ, ਇਹ ਟੱਕ ਲਿਓ ਕੋਈ ਨਹੀਂ।
ਕੱਪੜਾ ਪਾ ਦੇ ਮੋਰੇ ਵੀ।
ਤਾਂ ਇਹ ਸਟਾਰਟਿੰਗ ਦੀ ਤਸਵੀਰ ਇੱਧਰ ਦੇਖ ਸਕਦੇ ਹੋ। ਚੱਲ ਕਿਤੇ ਨਾ ਕਿਤੇ ਕਹਿ ਤਾਂ ਸਕਦੇ ਆ ਨਾ ਕਿ ਜੇਕਰ ਪੰਜਾਬੀ ਹੋਟਲ ਦੇ ਵਿੱਚ ਆ ਤਾਂ ਮੈਂ ਕੋਈ ਪੱਖਬਾਜ਼ੀ ਨਹੀਂ ਕਰਦਾ ਵੀ ਚੰਗੇ ਆ। ਅੱਗੇ ਸਟਾਰਟਿੰਗ ਆਪਾਂ ਦਿਖਾ ਦਿੰਦੇ ਆ ਵੀ ਕਿਤੇ ਨਾ ਕਿਤੇ ਉਹਨਾਂ ਨਾਲੋਂ ਤਾਂ ਕਈ ਹਿੱਸੇ ਚੰਗੇ ਕਹਿ ਸਕਦੇ ਆ ਆਪਾਂ। ਤਾਂ ਇਹ ਸਟਾਰਟਿੰਗ ਤਸਵੀਰ ਆ, ਇਸ ਤੋਂ ਅੱਗੇ ਆਪਾਂ ਉਸ ਥਾਂ ਤੇ ਲੈ ਜਾਵਾਂਗੇ ਜਿੱਥੇ ਕਿ ਸਮਾਨ ਵਗੈਰਾ ਬਣਾਉਂਦੇ ਆ ਸਾਰੇ, ਜਿੱਥੇ ਕਿ ਸਮਾਨ ਬਣਾਉਂਦੇ ਆ ਉਹ ਤਸਵੀਰ ਦਿਖਾਵਾਂਗੇ ਜੋ ਤੁਸੀਂ ਖਾਂਦੇ ਹੋ। ਤਾਂ ਇੱਕ ਗੱਲ ਹੋਰ ਤੁਹਾਨੂੰ ਦਿਖਾ ਦਿੰਦੇ ਆ ਕਿ ਪੱਕਾ ਫਰਸ਼ ਸਾਰੇ ਕਿਤੇ ਲੱਗਿਆ ਹੋਇਆ, ਇੱਥੇ ਸਮਾਨ ਵਗੈਰਾ ਸਾਰਾ ਬਣੇ ਬਣ ਰਿਹਾ। ਇੱਧਰ ਤਸਵੀਰ ਤੁਸੀਂ ਦੇਖ ਲਓ। ਤਾਂ ਅੱਗੇ ਇੱਕ ਬਾਈ ਤੋਂ ਹੋਰ ਆਪਾਂ ਪੁੱਛਾਂਗੇ। ਇੱਧਰ ਤਸਵੀਰ ਦੇਖ ਲਓ, ਕਿੱਥੇ ਕਮੀ ਹੈ ਉੱਥੇ ਕਮੀ ਦਿਖਾਵਾਂਗੇ। ਇੱਧਰ ਬਾਈ ਨੇ ਨਹੀਂ ਢਕਿਆ ਹੋਇਆ, ਜੋ ਬੂੰਦੀ ਪਈ ਹੈ ਤਾਂ ਉਧਰ ਪਈ ਹੈ ਤਾਂ ਪਈ ਹੈ ਉਹ। ਤੇ ਇਹਨਾਂ ਤੋਂ ਆਪਾਂ ਪੁੱਛ ਲਾਂਗੇ ਇਹ ਕਿਉਂ ਨਹੀਂ ਢਕਿਆ। ਜ਼ਰੂਰੀ ਸੀ, ਲਾਜ਼ਮੀ ਸੀ, ਕੋਈ ਪੱਖਬਾਜ਼ੀ ਨਹੀਂ ਹੈ ਕਿ ਸਿਰਫ ਰੇਹੜੀਆਂ ਵਾਲਿਆਂ ਨੇ ਦਿਖਾ ਕੇ ਤਾਂ ਬਸ ਓਕੇ ਕਰਤਾ। ਤੇ ਇਹ ਤੋਂ ਅੱਗੇ ਤਸਵੀਰ ਦਿਖਾਵਾਂਗੇ ਆਪਾਂ। ਇਹ ਦੇਖ ਲਓ ਸਮਾਨ ਵਗੈਰਾ ਜੋ ਬਣ ਰਿਹਾ। ਤਾਂ ਵੀ ਥੱਲੇ ਅੱਗ ਬਲ ਰਹੀ ਹੈ, ਇਹਦੇ ਥੱਲੇ ਭੱਠੀ ਚੱਲਦੀ ਪਈ ਹੈ ਤੇ ਬੰਦ ਹੋ ਗਿਆ। ਤੇਲ ਗਰਮ ਹੈ, ਤੇਲ ਗਰਮ ਆ। ਤਾਂ ਇਹ ਭਾਂਡੇ ਵਗੈਰਾ ਇੱਥੇ ਸਾਰੇ ਸਾਫ਼ ਕਰਦੇ ਹੋ। ਉਹ ਟੂਟੀਆਂ ਉੱਪਰ ਲੱਗੀਆਂ ਹੋਈਆਂ, ਟੂਟੀਆਂ ਬਾਈ ਜੀ ਉਹ ਸਾਹਮਣੇ ਲੱਗੀਆਂ ਖੜੇ ਹੋ, ਉਹ ਪਾਣੀ ਸਾਰਾ ਇੱਥੇ ਆਉਂਦਾ। ਤੇ ਇੱਥੇ ਸਮਾਨ ਵਗੈਰਾ ਬਣਾਉਂਦੇ ਆ। ਤਾਂ ਇੱਧਰ ਇੱਕ ਗੱਲ ਮੈਂ ਜ਼ਰੂਰ ਦੇਖੀ ਵੀ ਚੱਲ ਕੁਛ ਬੰਦਿਆਂ ਨੇ ਨਹੀਂ ਢਕਿਆ ਹੋਇਆ ਤੇ ਕੁਛ ਕਹਿੰਦੇ ਨੇ ਕਾਰੀਗਰ ਜੋ ਮੈਂ ਉਹਨਾਂ ਦਾ ਗਲਵਜ਼ ਵਗੈਰਾ ਜ਼ਰੂਰ ਪਾਇਆ ਹੋਇਆ। ਮੈਂ ਕਹਾਂਗਾ ਇੱਕ ਵਾਰ ਗਲਵਜ਼ ਤੇ ਸਿਰ ਨਾਲ ਦਿਖਾ ਦਿਓ, ਫਿਰ ਇਹਨਾਂ ਦਾ ਢਕਿਆ ਹੋਇਆ। ਇੱਧਰ ਇਹ ਦੇਖ ਲਓ, ਸਿਰ ਢਕਿਆ ਹੋਇਆ, ਗਲਵਜ਼ ਪਾਇਆ ਹੋਇਆ ਤੇ ਭੱਠੀ ਵੀ ਇਹ ਚੱਲ ਰਹੀ ਹੈ। ਤਾਂ ਇੱਥੇ ਸਾਰਾ ਸਮਾਨ ਇਹ ਬਣਾਉਂਦੇ ਆ। ਤਾਂ ਕਹਿ ਸਕਦੇ ਆ ਜੋ ਮੈਨੂੰ ਮਹਿਸੂਸ ਹੋਇਆ ਕਿ ਪੰਜਾਬੀਆਂ ਦੀ ਕਿਤੇ ਨਾ ਕਿਤੇ ਕਹਿੰਦੇ ਕਣਕ ਜਾਗਦੀ ਹੈ, ਸਫਾਈ ਜ਼ਰੂਰ ਰੱਖਦੇ ਆ। ਤਾਂ ਹਾਲਾਤ ਕਿਤੇ ਨਾ ਕਿਤੇ ਕਮੀਆਂ ਵੀ ਹੋਣਗੀਆਂ, ਪਰ ਆਮ ਹੋਟਲਾਂ ਦੇ ਨਾਲੋਂ ਫਰਕ ਜ਼ਰੂਰ ਹੈ ਆਮ ਦੇ ਨਾਲੋਂ। ਹੁਣ ਆਪਾਂ ਦੂਜੀ ਤਸਵੀਰ ਇਹ ਦਿਖਾ ਦਿੰਦੇ ਆ ਕਿ ਅੰਦਰ ਲੱਡੂ ਵਗੈਰਾ ਪਾਇਆ ਤਾਂ ਲੋਕ ਹੈ, ਇੱਧਰ ਲੋਕ ਲੱਗਿਆ ਹੋਇਆ ਤੇ ਅੰਦਰ ਪਏ ਹੈ। ਤਾਂ ਇਹ ਗੱਲ ਚੰਗੀ ਹੈ, ਜਾਲੀ ਲੱਗੀ ਹੈ ਕਿ ਮੱਛ ਕੀ ਸੋਰੀ ਮੱਖੀ ਜਾਂ ਮੱਛਰ ਨਹੀਂ ਅੱਗੇ ਆਉਂਦਾ, ਤਾਂ ਬਹੁਤ ਜ਼ਿਆਦਾ ਫਰਕ ਹੈ। ਇੱਧਰ ਦੇਖ ਲਓ ਕਿ ਆਹ ਸਮਾਨ ਪਿਆ, ਫਰਕ ਹੈ ਦੂਜਿਆਂ ਦੇ ਨਾਲੋਂ। ਹੋਟਲ ਵੱਡਾ ਹੈ ਚਲ, ਪਰ ਸਫਾਈ ਉਹਨਾਂ ਦੇ ਨਾਲੋਂ ਤੇ ਇਹਨਾਂ ਦੀ ਫਰਕ ਹੈ ਜ਼ਰੂਰ ਹੈ। ਤੇ ਕਿੱਥੇ ਕੋਈ ਕਮੀ ਹੈ ਉੱਥੇ ਆਪਾਂ ਕਹਾਂਗੇ ਕਿ ਇੱਕ ਵੱਡਾ ਨਾਮੀ ਹੋਟਲ ਦੀ ਇਹ ਤਸਵੀਰ ਹੈ। ਤਾਂ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ ਬਈ ਕਹਿ ਸਕਦੇ ਹਾਂ ਕਿਤੇ ਨਾ ਕਿਤੇ ਫਰਕ ਜ਼ਰੂਰ ਹੈ, ਫਰਕ ਲੱਗਿਆ ਮੈਨੂੰ। ਤਾਂ ਇਹ ਬਾਈਆਂ ਦੇ ਵੀ ਸਿਰ ਵਗੈਰਾ ਢਕਿਆ ਸਾਰੇ। ਤਾਂ ਇਹਦੇ ਇੱਧਰ ਦੇ ਅੱਗੇ ਦੀ ਆਪਾਂ ਸਟਾਰਟਿੰਗ ਸਿੱਧਾ ਹੁਣ ਜੋ ਇਹਨਾਂ ਦੇ ਮਾਲਕ ਹੈ ਆਪਾਂ ਉਹਦੇ ਨਾਲ ਗੱਲਬਾਤ ਕਰਦੇ ਹਾਂ। ਇੱਧਰ ਤਾਂ ਚਲੋ ਸਫਾਈ ਹੋਣੀ ਹੋਣੀ ਸੀ, ਉਧਰ ਤੁਸੀਂ ਸਾਰੇ ਦੇਖ ਲਈ ਹੈ। ਤਾਂ ਇਹ ਬਾਈ ਨੂੰ ਪੁੱਛ ਲੈਂਦੇ ਵੀ ਆਪਾਂ ਉਹਨਾਂ ਤੇ ਇਹਨਾਂ 'ਚ ਫਰਕ ਕੀ ਫਰਕ ਤਾਂ ਆਪਾਂ ਸਾਰਾ ਦੇਖਿਆ ਵੀ ਕਾਰਨ ਕਈ ਵਾਰ ਕੀ ਹੋ ਜਾਂਦਾ। ਲਾਈਵ ਸਿੱਧੀਆਂ ਤਸਵੀਰਾਂ ਤੁਹਾਡੇ ਤੱਕ ਪਹੁੰਚਾ ਰਿਹਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਜੀ, ਠੀਕ ਠਾਕ ਹੋ?
ਬਹੁਤ ਵਧੀਆ ਜੀ, ਬਹੁਤ ਵਧੀਆ।
ਭਾਈ ਅਸੀਂ ਲਗਾਤਾਰ ਕਵਰ ਤੇ ਕਰ ਰਹੇ ਹਾਂ, ਰੇਹੜੀ ਵਾਲਿਆਂ ਦੀ ਵੀ ਕਰ ਰਹੇ ਹਾਂ। ਲੋਕਾਂ ਦਾ ਅਕਸਰ ਗਿਲਾ ਹੁੰਦਾ ਸੀ, ਕਹਿੰਦੇ ਕਿ ਰੇਹੜੀਆਂ ਵਾਲੇ ਕੋਲ ਤਾਂ ਚਲੇ ਜਾਂਦੇ ਆ, ਉਹ ਸਫਾਈ ਨਹੀਂ ਰੱਖਦੇ, ਵੱਡੇ ਹੋਟਲਾਂ ਦੇ ਵਿੱਚ ਨਹੀਂ ਜਾਂਦੇ। ਪਰ ਉਹਨਾਂ ਦੇ ਨਾਲੋਂ ਜਿੱਥੋਂ ਤੱਕ ਮੈਨੂੰ ਮਹਿਸੂਸ ਹੋਇਆ, ਸ਼ਾਇਦ ਦਰਸ਼ਕ ਦੇਖ ਰਹੇ ਹੋਣਗੇ ਉਹ ਵੀ ਮਹਿਸੂਸ ਕਰਨਗੇ ਕਿ ਸਾਰਿਆਂ ਦੇ ਕਵਰ ਕੀਤਾ ਹੋਇਆ। ਇਹ ਹਮੇਸ਼ਾ ਇਦਾਂ ਪਾ ਕੇ ਰੱਖਦੇ ਹੋ ਕਿ ਅੱਜ ਕਿਸੇ ਨੇ ਕੋਈ ਸੂਹ ਦੇਤੀ ਹੋਣਾ ਵਾ?
ਨਹੀਂ ਜੀ ਨਹੀਂ, ਇਹ ਹਰ ਰੋਜ਼ ਇਦਾਂ ਹੀ ਆ ਜੀ। ਸਵੇਰੇ ਆਉਂਦੇ ਆ ਡਿਊਟੀ ਦੇ ਜਿੰਨੇ ਵੀ ਲੜਕੇ ਆਉਂਦੇ ਆ, ਆਪਣਾ ਪਹਿਲਾਂ ਸਾਰਾ ਸਫਾਈ ਦਾ ਧਿਆਨ ਰੱਖਦੇ ਆ ਤੇ ਗਲਵਜ਼ ਵਗੈਰਾ ਸਾਰਾ ਪਾ ਕੇ ਰੱਖਦੇ। ਡੇਲੀ ਇਹੀ ਪ੍ਰੋਗਰਾਮ ਇੱਧਰ ਰੋਜ਼ ਚੱਲਦਾ ਨਾ, ਸ਼ਡਿਊਲ ਆ ਡੇਲੀ ਇਹਨਾਂ ਦਾ ਇਹ।
ਇੱਕ ਬਾਈ ਜੀ ਹੋਰ, ਚੱਲ ਸਾਰਾ ਕੁਝ ਬਹੁਤ ਵਧੀਆ ਸੀ, ਇੱਕ ਥੋੜੀ ਜਿਹੀ ਅੱਗੇ ਮੈਂ ਦੇਖਿਆ ਕਿ ਕਿੱਥੇ ਕੀ ਕਹਿ ਸਕਦੇ ਕੁਝ ਸਮੋਸੇ ਜੇ ਪੈਸੇ ਟਕੇ ਨਹੀਂ ਸੀ, ਉਹਨਾਂ ਦਾ ਖਿਆਲ ਜ਼ਰੂਰ ਕਰਿਓ।
ਇਹ ਸਮੋਸੇ ਇਸ ਤਰ੍ਹਾਂ ਕਿ ਜਦੋਂ ਥੋੜ੍ਹੇ ਜਿਹੇ ਕੋਈ ਉਹ ਵੀ ਧਿਆਨ ਜ਼ਰੂਰ ਰੱਖਾਂਗੇ।
ਤੇ ਖਿਆਲ ਜ਼ਰੂਰ ਰੱਖਿਓ, ਚੱਲ ਕਿਤੇ ਨਾ ਕਿਤੇ ਕਮੀ ਰਹਿ ਜਾਂਦੀ ਹੈ, ਕੋਈ ਗੱਲ ਨਹੀਂ, ਕਈ ਵਾਰ ਚੇਤਾ ਹੀ ਭੁੱਲ ਸਕਦਾ, ਜ਼ਰੂਰ ਕਰਿਓ ਨਾ।
ਬਿਲਕੁਲ ਜੀ ਬਿਲਕੁਲ, ਉਹ ਤਾਂ ਹੈ ਹੀ ਹੈ, ਜ਼ਰੂਰ ਧਿਆਨ ਰੱਖਾਂਗੇ ਜੀ।
ਪਰ ਜਿੱਥੋਂ ਤੱਕ ਮੈਨੂੰ ਮਹਿਸੂਸ ਹੋਇਆ ਉਹਨਾਂ ਨਾਲੋਂ ਬੜਾ ਫਰਕ ਹੈ। ਜੇਕਰ ਛੋਟੇ ਲੈਵਲ ਦਾ ਕੰਮ ਕਰਦੇ ਹਾਂ ਆਪਾਂ ਤਾਂ ਉੱਥੇ ਤਾਂ ਸਫਾਈ ਜ਼ਿਆਦਾ ਹੋਣੀ ਚਾਹੀਦੀ ਹੈ, ਕਿਉਂਕਿ ਕੰਮ ਛੋਟਾ ਹੁੰਦਾ, ਤੁਹਾਡਾ ਵੱਡੇ ਕੰਮ 'ਚ ਇੰਨੀ ਸਫਾਈ ਹੈ ਤਾਂ ਉਹਨਾਂ ਦੇ ਛੋਟੇ ਲੈਵਲ 'ਤੇ ਸਫਾਈ ਹੋਣੀ ਚਾਹੀਦੀ, ਪਰ ਉਹ ਰੱਖਦੇ ਨਹੀਂ ਗੇ ਬਿਲਕੁਲ ਵੀ।
ਉਹ ਤਾਂ ਹੈ, ਉਹ ਤਾਂ ਹੁਣ ਉਹਨਾਂ ਤੇ ਡਿਪੈਂਡ ਕਰਦਾ ਜੀ ਕਿਉਂ ਨਹੀਂ ਰੱਖ ਰਹੇ ਔਰ ਰੇਹੜੀ ਤੇ ਫਿਰ ਉਹਨਾਂ ਦਾ ਆਪਣਾ ਕੋਈ ਦੁਕਾਨ ਨਹੀਂ ਹੁੰਦੀ, ਓਪਨ ਲਾਉਂਦੇ ਆ, ਫਿਰ ਸਿਸਟਮ ਉਹਨਾਂ ਦਾ ਆਪਣੇ ਹਿਸਾਬ ਨਾਲ ਹੀ।
ਹਾਂ ਭਾਈ, ਉਹੀ ਗੱਲ ਕਿ ਪਿੱਛੇ ਗਟਰ ਬਣੇ ਹੋਏ ਆ, ਉਹਦੇ ਸਾਰੇ ਰੱਖੇ ਹੋਏ ਆ, ਨਕੋਦਰ ਮਹਿਤਪੁਰ ਹਾਲਾਤ ਸਾਰੇ ਇਹੀ ਹੈ।
ਨਹੀਂ, ਆਪਣੇ ਤਾਂ ਸੀਵਰੇਜ ਟਾਈਪ ਪਾਈਪ ਅੰਡਰਗਰਾਊਂਡ ਪਾਇਆ ਹੋਇਆ।
ਆਪਣੇ ਬਾਈ ਜੀ ਮੈਂ ਸਾਰਾ ਦੇਖ ਚੁੱਕਿਆ, ਵਧੀਆ ਲੱਗਿਆ, ਦਿਲ ਨੂੰ ਸਕੂਨ ਖੁਸ਼ੀ ਮਿਲੀ ਇੱਕ ਕਿ ਚਲੋ ਕੁਛ ਲੋਕ ਚੰਗਾ ਤਾਂ ਖਾਂਦੇ ਹੋਣਗੇ।
ਹਾਂਜੀ
ਤੇ ਬਾਕੀ ਬਾਈ ਇੱਕ ਹੋਰ ਕਿੱਦਾਂ ਕਿ ਮਠਿਆਈਆਂ ਵਗੈਰਾ ਸਾਰੇ ਦੋ ਜਿੱਦਾਂ ਕਿ ਬਰਫੀ ਜਾਂ ਗੁਲਾਬ ਜਾਮਣ ਜਾਂ ਪਨੀਰ ਬਣਾਉਂਦੇ ਹੋ, ਇਹ ਸਾਰੇ ਦੁੱਧ ਵਗੈਰਾ ਤੋਂ ਬਣਾਉਂਦੇ ਹੋ ਜਾਂ ਕਿੱਦਾਂ?
ਹਾਂਜੀ, ਦੁੱਧ ਤੋਂ ਜੀ, ਦੁੱਧ ਤੋਂ ਡੇਲੀ ਦੁੱਧ ਦੁੱਧ ਆਪਾਂ ਆਪਣਾ ਲਈਦਾ ਵਾ ਡੈਰੀ ਤੋਂ, ਤੇ ਡੇਲੀ ਦੁੱਧ ਦੇ ਸਾਰੇ ਪ੍ਰੋਡਕਟ ਤਿਆਰ ਹੁੰਦੇ, ਸਾਰੀ ਆਪਣੀ ਮੈਨੂਫੈਕਚਰਿੰਗ ਆ, ਰੈਡੀਮੇਡ ਚੀਜ਼ ਨਹੀਂ ਆਪਾਂ ਕੋਈ ਵੇਚਦੇ।
ਠੀਕ ਹੈ, ਜਿੱਦਾਂ ਕਿ ਮੰਨ ਕੇ ਚਲੋ ਪਨੀਰ ਪਨੀਰ ਦੇ ਪਿੱਛੇ ਬਹੁਤ ਰੌਲਾ ਪਿਆ, ਇੱਕ ਵੱਡਾ ਅਫਸਰ ਬਹੁਤ ਫੜਦਾ ਸੀਗਾ ਤੇ ਉਹ ਕਹਿੰਦਾ ਕਿ ਦੁਕਾਨਦਾਰ ਬਹੁਤ ਸਾਰੇ ਸਮੇਂ ਸਸਤਾ ਵੇਚ ਦਿੰਦੇ ਆ, ਮਾੜਾ ਹੁੰਦੇ ਆ। ਕਿੰਨੀ ਕੁ ਸੱਚਾਈ ਸੀ ਕਿ ਸਾਰੇ ਇਹਦਾ ਕਰਦੇ ਸੀ ਕਿ ਤੁਹਾਡਾ ਫਰਕ ਹੈ ਉਹਨਾਂ ਨਾਲ?
ਨਹੀਂ ਨਹੀਂ, ਸਾਰੇ ਓਰੀਜਨਲ ਹੀ ਵੇਚਦੇ ਆ। ਆਪਣੇ ਏਰੀਏ ਦੇ ਵਿੱਚ ਤਾਂ ਆਪਾਂ ਸੁਣਿਆ ਨਹੀਂ ਕੋਈ ਕਿਤੇ ਹੋਰ, ਵਧੀਆ ਵੇਚਦੇ ਸਾਰੇ, ਆਲਮੋਸਟ ਸਾਰੇ ਸ਼ੋਪ ਵਧੀਆ ਵੇਚਦੇ ਆ, ਕੋਈ ਇੱਦਾਂ ਦੀ ਗੱਲ ਨਹੀਂ, ਕਿਉਂਕਿ ਆਪਣੇ ਏਰੀਏ ਦੇ ਵਿੱਚ ਦੁੱਧ ਵੀ ਕਾਫੀ ਆ।
ਸਾਰੇ ਆਪਣੇ ਵਧੀਆ ਵੇਚਦੇ ਆ
ਇਹਦਾ ਵੀ ਬਹੁਤ ਫਰਕ ਹੈ ਕਿ ਦੁ- ਦੁੱਧ 'ਤੇ ਡਿਪੈਂਡ ਆ ਸਾਰਾ, ਕਿ ਦੁੱਧ ਤੁਹਾਨੂੰ ਕੁਆ ਹਾਂ, ਦੁੱਧ ਦੀ ਕੁਆਲਿਟੀ ਵੀ ਕਿਹੋ ਜਿਹੀ।
ਦੁੱਧ ਤੇ ਆ। ਭਾਈ ਇੱਕ ਹੋਰ ਗੱਲ ਕਦੋਂ ਕਿ ਛੋਟੇ ਲੈਵਲ ਦਾ ਚੱਲ ਰੇਹੜੀ ਉਹਨਾਂ ਦੀ ਅਸੀਂ ਵੀਡੀਓ ਕਰਦੇ ਆ ਤੇ ਉਹ ਕਈ ਵਾਰ ਗੁੱਸੇ ਹੋ ਜਾਂਦੇ ਆ, ਮੰਨੋ ਚੀਜ਼ ਰੱਖੇ ਵੀ ਰੱਖ ਲੈਂਦੇ, ਕੋਈ ਸਾਡੇ ਪ੍ਰਤੀ ਗੁੱਸਾ ਗੁੱਸਾ ਤਾਂ ਨਹੀਂ ਕੋਈ?
ਨਹੀਂ ਨਹੀਂ, ਉਹ ਗੁੱਸਾ ਹੋਣਾ ਨਹੀਂ ਕੋਈ ਨਹੀਂ।
ਇਹੋ ਜਿਹੀ ਵੀਡੀਓ ਕਰਨੀਆਂ ਚਾਹੀਦੀਆਂ।
ਨਹੀਂ, ਚਾਹੀਦੀਆਂ ਜੀ ਚਾਹੀਦੀਆਂ ਤੁਹਾਨੂੰ ਪਤਾ ਲੋਕ ਇਹਦੇ ਨਾਲ ਕਿ ਸਾਰੇ ਵਧੀਆ ਦੇਖਣਗੇ, ਮਾਹੌਲ ਸਹੀ ਬਣੂਗਾ ਦੁਕਾਨ ਤੇ, ਆਪਣਾ ਕੇਅਰ ਵੀ ਕਰਨਗੇ, ਸਫਾਈ ਦਾ ਕਰਨਗੇ, ਧਿਆਨ ਸਾਰਾ ਰੱਖਣਗੇ।
ਚਲੋ ਬਾਈ ਜੀ, ਦੋ ਬਹੁਤ ਬਹੁਤ ਧੰਨਵਾਦ। ਬਾਕੀ ਕਿੱਥੇ ਜੇ ਕੋਈ ਕਮੀ ਲੱਗਦੀ ਹੈ ਤਾਂ ਅੱਗੇ ਦੀਵਾਲੀ ਦੁਸਹਿਰਾ ਤਿਉਹਾਰ ਆ ਰਿਹਾ, ਜ਼ਰੂਰ ਇਸ ਚੀਜ਼ ਦਾ ਖਿਆਲ ਰੱਖਿਓ। ਤੁਹਾਡਾ ਬਹੁਤ ਬਹੁਤ ਮਿਹਰਬਾਨੀ।
ਨਹੀਂ ਨਹੀਂ, ਜ਼ਰੂਰ ਜ਼ਰੂਰ, thank you sir, thank you very much.
ਤਾਂ ਇਹ ਪੂਰੀ ਵੀਡੀਓ ਤੁਸੀਂ ਦੇਖ ਚੁੱਕੇ ਹੋ। ਹਾਂ ਜ਼ਰੂਰ ਕਈ ਵਾਰ ਰੇਟ ਦਾ ਫਰਕ ਜ਼ਰੂਰ ਪੈ ਜਾਂਦਾ, ਜੇ ਇੰਨੇ ਵੱਡੇ ਲੈਵਲ ਤੇ ਕੰਮ ਕਰਾਂਗੇ ਤਾਂ ਥੋੜ੍ਹਾ ਜਿਹਾ ਕਹਿ ਸਕਦੇ ਹਾਂ ਕਿ ਚੀਜ਼ ਮਹਿੰਗੀ ਵੀ ਮਿਲ ਸਕਦੀ ਹੈ। ਕਿਤੇ ਇੱਕ ਰੇਹੜੀਆਂ ਵਾਲੇ ਚਾਲੀ ਰੁਪਏ ਦੀ ਪਲੇਟ ਵੇਚ ਦਿੰਦੇ ਆ, ਤਾਂ ਇੱਥੇ ਕੀ ਪੰਜ ਸੱਤ ਰੁਪਏ ਦਾ ਫਰਕ ਹੋਊਗਾ ਬਾਈ? ਜੇਕਰ ਇਹ ਜ਼ਿਆਦਾ ਤਾਂ ਨਹੀਂ ਹੁੰਦਾ ਗਾ, ਪਰ ਪੰਜ ਪੰਜਾਹ ਰੁਪਏ ਪਲੇਟ, ਚਾਲੀ ਰੁਪਏ ਪਲੇਟ, ਦਸ ਰੁਪਏ ਦਾ ਫਰਕ ਆ। ਪਰ ਦਸ ਰੁਪਏ ਦੇ ਪਿੱਛੇ ਮਾੜੀ ਚੀਜ਼ ਨਾ ਖਾਓ ਜ਼ਰੂਰ। ਇਹ ਮੈਂ ਨਹੀਂ ਰੱਖਦਾ ਜੇਕਰ ਪੰਜਾਬੀ ਹੋਵੇ ਜਾਂ ਪ੍ਰਵਾਸੀ ਹੋਵੇ, ਮੈਂ ਇਹ ਰੱਖਦਾ ਕਿ ਬੰਦਾ ਸਫਾਈ ਰੱਖਦਾ ਹੋਵੇ ਤਾਂ ਕਿਤੇ ਨਾ ਕਿਤੇ ਸਫਾਈ ਤੁਸੀਂ ਦੇਖ ਸਕਦੇ। ਮੈਂ ਆਪਣੇ ਮੂੰਹ ਬੋਲ ਕੇ ਨਹੀਂ ਦੱਸਾਂਗਾ, ਤੁਸੀਂ ਆਪੇ ਦੇਖ ਲਓ ਸਾਰੀ ਕਿ ਕਿੰਨੀ ਕੁ ਸਫਾਈ ਹੈ ਪੰਜਾਬੀ ਔਰ ਪ੍ਰਵਾਸੀਆਂ ਦੇ ਵਿੱਚ। ਔਰ ਪ੍ਰਵਾਸੀਆਂ ਨੂੰ ਮੇਰੀ ਬੇਨਤੀ ਹੈ ਕਿ ਸਫਾਈ ਰੱਖ ਲਓ, ਜੇਕਰ ਨਹੀਂ ਤਾਂ ਮੇਰੇ ਕੋਲ ਤਾਂ ਕਿੰਨਾ ਕੁਛ ਹੁੰਦਾ, ਅਸੀਂ ਲਗਾਤਾਰ ਵੀਡੀਓ ਚਲਾਵਾਂਗੇ। ਇੱਕ ਵੀਡੀਓ ਚੱਲਦੀ ਹੈ ਲੱਖਾਂ 'ਚੋਂ ਚਲੀ ਜਾਂਦੀ ਹੈ ਤੇ ਬੇਇੱਜ਼ਤੀ ਬਦਨਾਮੀ ਹੁੰਦੀ ਹੈ, ਔਰ ਫੂਡ ਸੇਫਟੀ ਵਾਲੇ ਆ ਕੇ ਕਾਰਵਾਈ ਜ਼ਰੂਰ ਕਰਨਗੇ। ਕੱਲ੍ਹ ਦੇ ਮੈਨੂੰ ਫੋਨ ਲਗਾਤਾਰ ਆ ਰਿਹਾ। ਤਾਂ ਅਗਲਾ ਕਿਹੜਾ ਹੋਟਲ ਹੋਊਗਾ ਉਦੋਂ ਹੀ ਦੱਸਾਂਗੇ, ਪਰ ਜੇ ਇਸ ਹੋਟਲ ਦੇ ਮੈਨੂੰ ਕਿਹਾ ਸੀ ਕਿ ਲਾਸਟ ਦੇ ਵਿੱਚ ਦ- ਅਹ ਦੱਸੂਗਾ। ਲੋਹੀ ਸਵੀਟ ਸ਼ਾਪ ਇਸ ਦਾ ਨਾਮ ਹੈ। ਅਸੀਂ ਕੋਈ ਐਡ ਨਹੀਂ ਕਰ ਰਹੇ, ਸਿਰਫ ਇਹਨਾਂ ਦੀ ਸਫਾਈ ਦਿਖਾਈ ਹੈ ਕਿ ਤੁਸੀਂ ਦੇਖਿਆ। ਇੱਥੋਂ ਤੱਕ ਕਿ ਮੈਂ ਹੋਟਲ ਦਾ ਅੱਗੇ ਫਰੰਟ ਦਾ ਮੈਂ ਕਵਰ ਨਾ ਨਹੀਂ ਕੀਤਾ। ਔਰ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ, ਅਸੀਂ ਕਮੈਂਟ ਪੜ੍ਹ ਕੇ ਸੁਣਾਵਾਂਗੇ। ਕੈਮਰਾਮੈਨ ਸੁਖਵਿੰਦਰ ਔਰ ਮਨਜਿੰਦਰ ਦੇ ਨਾਲ ਹਰਦੀਪ, ਮਹਿਤਪੁਰ।